ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਸਵਾਗਤ ਹੈ ਤੁਹਾਡਾ ਨੂਰ ਬਲੌਗ ਚੈਨਲ ਤੇ। ਬਲੌਗ ਦੀ ਬਲੌਗ ਦੀ ਸ਼ੁਰੂਆਤ ਆਪਾਂ ਨੇ ਕਰ ਦਿੱਤੀ ਹੈਗੀ। ਇੱਥੇ ਅਸੀਂ ਲੈ ਰਹੇ ਸੀਗੇ ਇਹ ਵਾਲੇ ਬਰਤਨ ਹਨਾ, ਚੀਨੀ ਮਿੱਟੀ ਦੇ ਕੰਟੇਨਰ ਵਗੈਰਾ ਹਨਾ, ਵਰਤਮਾਨ ਅਤੇ ਸੌ ਪੀਸ ਹਨਾ, ਕੁਛ ਇੱਦਾਂ ਦੀਆਂ ਚੀਜ਼ਾਂ ਸੀ ਸਾਰੀਆਂ ਆਈਟਮਾਂ ਜਿੰਨੀਆਂ ਵੀ ਹੁੰਦੀਆਂ, ਕੱਪ ਵਗੈਰਾ ਹਨਾ, ਅਤੇ ਪੋਟ ਵਗੈਰਾ ਵੀ ਸੀਗੇ ਇਹਨਾਂ ਕੋਲ। ਇਹ ਵੀਰ ਬਾਈ ਵੀਰੇ ਕੋਲ ਨਾ ਨਿਗਾਹ ਪੈ ਗਈ ਮੇਰੀ ਹੈ ਨਾ, ਦਰਵਾਜ਼ੇ ਅੱਗੇ ਲੰਘਿਆ ਜਾ ਰਿਹਾ ਸੀ। ਮੈਂ ਕਿਹਾ ਚਲੋ ਦੇਖਦੀ ਹਾਂ, ਨਾਲ ਹੀ ਦੀ ਵਰਗੀਆਂ ਦੇਖੀ ਜਾ ਰਹੀਆਂ ਸੀਗੀਆਂ ਕੱਪ ਵਗੈਰਾ। ਕੱਪਾਂ ਦੇ ਡਿਜ਼ਾਇਨ ਸੱਚੀ ਬਹੁਤ ਸੋਹਣੇ ਸੀਗੇ ਇਹਨਾਂ ਕੋਲੇ, ਪਰ ਮੈਂ ਕੱਪ ਵਗੈਰਾ ਨਹੀਂ ਲਏ ਹੈਗੇ, ਮੇਰੇ ਕੋਲ ਪਹਿਲਾਂ ਹੀ ਹੈਗੇ ਸੀ। ਮੈਂ ਦੇਖਦੀ ਸੀ ਇਹ ਵਾਲੇ ਬਰਤਵਾਨ ਹੈ ਨਾ, ਅਤੇ ਮੈਨੂੰ ਵੈਸੇ ਕਿਚਨ ਦੇ ਵਿੱਚ ਰੱਖੇ ਹੋਏ ਸੋਹਣੇ ਲੱਗਦੇ ਆ, ਪਰ ਆਪਣੇ ਕਿਚਨ ਦੇ ਵਿੱਚ ਕੋਈ ਇੱਦਾਂ ਦੀ ਸਪੇਸ ਤਾਂ ਨਹੀਂ ਹੈਗੀ ਹੈ ਨਾ ਰੱਖਣ ਦੀ, ਪਰ ਫਿਰ ਵੀ ਮੈਨੂੰ ਸ਼ੌਂਕ ਆ ਇਹ ਵਾਲੀਆਂ ਚੀਜ਼ਾਂ ਦਾ। ਮੈਂ ਕਿਹਾ ਚਲੋ ਆਪਾਂ ਲੈ ਲੈਂਦੇ ਹਾਂ ਹੈ ਨਾ, ਵੀ ਚਲੋ ਹੌਲੀ ਹੌਲੀ ਕੋਈ ਸਲੈਬ ਵਗੈਰਾ ਬਣ ਜੂ ਜਾਂ ਫਿਰ ਕੋਈ ਅਚਾਰ ਵਗੈਰਾ ਹੈ ਨਾ, ਇੱਦਾਂ ਜਿਹੜੀਆਂ ਬਰਨੀਆਂ ਹੁੰਦੀਆਂ ਨੇ, ਚਲੋ ਉਹਦੇ ਵਿੱਚ ਰੱਖਿਆ ਜਾਂਦਾ ਗਾ। ਅਤੇ ਵੈਸੇ ਲੇਡੀਜ਼ ਕੋਲ ਹੈ ਨਾ ਕਿੰਨੀਆਂ ਵੀ ਆਈਟਮਾਂ ਹੋਣ ਕਿਚਨ ਦੇ ਵਿੱਚ, ਕਿੰਨੇ ਵੀ ਬਰਤਨ ਹੋਣ ਹੈ ਨਾ, ਕੁਛ ਵੀ ਇੰਨਾ ਜ਼ਿਆਦਾ ਹੋਣ, ਪਰ ਫਿਰ ਵੀ ਜਦੋਂ ਆਪਾਂ ਨੂੰ ਕੋਈ ਨਵੀਂ ਚੀਜ਼ ਹੈ ਨਾ ਦਿਖਦੀ ਆ, ਮਨ ਨੂੰ ਐਂ ਹੁੰਦਾ ਵੀ ਹੈ ਨਾ ਆਪਾਂ ਲੈ ਲਈਏ, ਵੀ ਆਪਣੇ ਕੋਲ ਰੱਖੀਆਂ ਹੋਈਆਂ ਸੋਹਣੀਆਂ ਲੱਗਣਗੀਆਂ। ਮੇਰੇ ਕੋਲ ਪਹਿਲਾਂ ਹੀ ਇਹ ਵਾਲੇ ਜਿਹੜੇ ਕੱਪਾਂ ਦੇ ਸੈੱਟ ਨੇ ਤਕਰੀਬਨ ਚਾਰ ਪੰਜ ਹੋਏ ਪਏ ਨੇਗੇ, ਅਤੇ ਦੋ ਤਾਂ ਹਾਲੇ ਮੈਂ ਅਨਬੋਕਸ ਕੀਤੇ ਨਹੀਂ ਹੈਗੇ, ਉਹ ਤਾਂ ਉੱਦਾਂ ਹੀ ਹੈ ਨਾ ਪੈਕ ਹੀ ਪਏ ਨੇਗੇ, ਨਹੀਂ ਖੋਲ੍ਹੇ। ਮੈਂ ਲੈ ਕੇ ਆਈ ਸੀ ਉਹ ਵਾਲੇ ਅਤੇ ਪਰ ਫਿਰ ਵੀ ਹੈ ਨਾ ਦੇਖ ਕੇ, ਇੱਥੇ ਵੱਡੀ ਬੇਟੀ ਵੀ ਸੀਗੀ ਮੇਰੇ ਕੋਲ ਅਤੇ ਉਹ ਦੇਖ ਕੇ। ਚਲੋ ਜੀ, ਆਪਾਂ ਹੁਣ ਲਗਾਉਂਦੇ ਹਾਂ ਬੇਟੀ ਦੇ ਸੂਟ 'ਤੇ ਲਾਈਨਿੰਗ। ਪਹਿਲਾਂ ਉੱਧਰ ਮੇਰੇ ਲਵੇ ਭੈਣ ਆ ਗਈ ਕੋਈ ਕੰਮ ਕਰਾਉਣ ਵਾਸਤੇ। ਸਾਰੇ ਕੰਮ ਘਰ ਦੇ ਖਤਮ ਕਰਨ ਤੋਂ ਬਾਅਦ ਅਤੇ ਜਦੋਂ ਮੈਂ ਲੱਗੀ ਸੂਟ ਨੂੰ ਉਹ ਕਰਨ ਵੀ ਚਲੋ ਆਪਾਂ ਲਾਈਨਿੰਗ ਲਗਾ ਕੇ ਹੈ ਨਾ ਇਹਨੂੰ ਸਿਲਾਈ ਕਰਦੇ, ਅਤੇ ਜਾਨੂੰ ਕੋਈ ਭੈਣ ਆ ਗਈਆਂ ਥਰੈਡਿੰਗ ਕਰਵਾਉਣ ਦੇ ਲਈ, ਉੱਧਰ ਚਲੇ ਗਈ ਅਤੇ ਉਹ ਗਈਆਂ ਅਤੇ ਨਾਲ ਦੀ ਨਾਲ ਇਹ ਵਾਲਾ ਵੀਰਾ ਆ ਗਿਆ ਹੈ ਨਾ, ਜਿਹਦੇ ਕੋਲ ਇੱਦਾਂ ਦਾ ਸਮਾਨ ਸੀਗਾ ਸਾਰਾ ਕੁਛ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਹੈ ਨਾ, ਟਰੇਆਂ ਵਗੈਰਾ ਇਹੋ ਜਿਹਾ ਕੁਛ ਸੀਗਾ। ਚਲੋ ਜੀ, ਬਣੇ ਰਹੋ ਆਪਣੇ ਬਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਜੀ ਫਸਟ ਟਾਈਮ ਆਏ ਹੋ, ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਕੇ ਦੱਸਿਓ। ਤੇ ਚਲੋ ਜੀ, ਆਪਾਂ ਲਗਾ ਦਈਏ ਹੁਣ ਲਾਈਨਿੰਗ ਸੂਟ ਤੇ। ਮੈਰਿਜ 'ਚ ਇੱਕ ਜਾਂ ਦੋ ਦਿਨ, ਦੋ ਦਿਨ ਰਹਿ ਗਏ ਸ਼ਾਇਦ, ਹਾਂ। ਤੇ ਸੂਟ ਮੇਰੇ ਨਾਲ ਤਾਂ ਵੈਸੇ ਇੱਦਾਂ ਹੀ ਹੁੰਦਾ ਹੁੰਦਾ ਹੈਗਾ ਵੀ ਟਾਈਮ 'ਤੇ ਬਣਦੇ ਹੁੰਦੇ ਆ ਕੱਪੜੇ। ਮੈਨੂੰ ਆਪਦਾ ਤਾਂ ਨਹੀਂ ਹੈਗਾ, ਨਹੀਂ ਵੀ ਬਣੂ ਤਾਂ ਵੀ ਨਹੀਂ ਕੋਈ ਚੱਕਰ, ਬਸ ਬੇਟੀ ਦਾ ਜ਼ਿਆਦਾ ਜ਼ਰੂਰੀ ਆ, ਕੱਟ ਕੇ ਰੱਖਿਆ ਹੋਇਆ, ਉਹਦੇ ਲਈ ਲਾਈਨਿੰਗ ਲਾ ਕੇ ਬਸ ਮਸ਼ੀਨ 'ਤੇ ਲੱਗਣਾ ਗਾ। ਚਲੋ ਜੀ, ਆਪਾਂ ਕਰੀਏ ਸੂਟ ਨੂੰ ਲਾਈਨਿੰਗ ਆ ਜਿਹੜੀ ਆਪਾਂ ਕੱਟ ਲਈਏ ਹੁਣ। ਅਤੇ ਮੈਂ ਤੁਹਾਨੂੰ ਬਾਹਰਲਾ ਵਿਊ ਦਿਖਾਉਂਦੀ ਹਾਂ ਹੈ ਨਾ। ਬੱਦਲਵਾਈ ਇੰਨੀ ਜ਼ਿਆਦਾ ਹੋਈ ਪਈ ਆ, ਹਲਕੀ ਹਲਕੀ ਭੂਰ ਜੀ ਭੂਰ ਵੀ ਪਈ ਜਾ ਰਹੀ ਆ। ਦੇਖੋ, ਇੰਨਾ ਮੌਸਮ ਜਾਣੀ ਇੰਨਾ ਸੋਹਣਾ ਹੋਇਆ ਪਿਆ ਗਾ। ਬਸ ਮੈਨੂੰ ਮੀਂਹ ਤੋਂ ਡਰ ਲੱਗਦਾ ਹੈ ਨਾ, ਮੀਂਹ ਤੋਂ ਡਰ ਲੱਗਦਾ ਕਿਉਂ ਹੈ ਨਾ ਵੀ ਇੱਥੇ ਨਾ ਜਦੋਂ ਪਾਣੀ ਦੇ ਛਿੱਟੇ ਆ ਜਾਂਦੇ ਆ ਨਾ, ਤਿਲਕਣ ਹੋ ਜਾਂਦੀ ਆ ਉਹ ਚੀਜ਼ ਤੋਂ ਨਾ, ਵੀ ਫਿਰ ਵਾਈਪਰ ਹੱਥ 'ਚ ਹੀ ਰੱਖਣਾ ਪੈਂਦਾ ਮੈਨੂੰ ਹੈ ਨਾ। ਅਤੇ ਆਹ ਦੇਖੋ, ਆਪਾਂ ਬਾਹਰ ਆਇਆ ਸੀ ਭਾਈ ਹੈ ਨਾ, ਮੈਂ ਉਹ ਤੋਂ ਹੋਰ ਤਾਂ ਕੁਛ ਨਹੀਂ ਲਿਆ ਹੈਗਾ, ਮੈਂ ਆਹ ਵਾਲੇ ਲਏ ਨੇਗੇ।
ਅਚਾਰ ਵਾਸਤੇ ਜਿਹੜੇ ਆਪਣੇ ਹੁੰਦੇ ਆ ਕੰਟੇਨਰ ਜੇ, ਮੈਂ ਤੁਹਾਨੂੰ ਦਿਖਾਉਣੀ ਹੈਗੀ। ਬੈਕ ਕੈਮਰੇ ਨਾਲ ਤੁਹਾਨੂੰ ਮੈਂ ਦਿਖਾਉਣੀ ਆ ਮੈਂ ਕੰਟੇਨਰ ਜਿਹੜੇ ਕਿਸ ਤਰ੍ਹਾਂ ਦੇ ਲਏ ਨੇ, ਹੈ ਨਾ, ਕਿਵੇਂ ਦੇ ਲਏ ਨੇਗੇ। ਅਤੇ ਚਾਰ ਲਏ ਨੇ ਮੈਂ ਇਹ, ਦੋ ਛੋਟੇ ਦੋ ਵੱਡੇ, ਹੈ ਨਾ। ਸੋਹਣੇ ਲੱਗੇ ਮੈਨੂੰ, ਬਟ ਰੱਖਣ ਨੂੰ ਜਗ੍ਹਾ ਤਾਂ ਹੈ ਨਹੀਂ ਗੀ, ਪਰ ਆਪਾਂ ਦੇਖਦੇ ਇੱਥੇ ਕੰਸ ਵਗੈਰਾ ਕੁਛ ਪਵਾਵਾਂਗੇ ਅਤੇ ਫਿਰ ਆਪਾਂ ਰੱਖਾਂਗੇ ਅਤੇ ਦਿਖਾਉਣੀ ਆ ਤੁਹਾਨੂੰ ਕਿਵੇਂ ਦੇ ਨੇਗੇ। ਲਓ ਜੀ, ਆਹ ਲਏ ਨੇ ਮੈਂ ਦੋ ਕੰਟੇਨਰ। ਇਹ ਦੋ ਤਾਂ ਲਏ ਨੇ ਮੈਂ ਵੱਡੇ ਅਤੇ ਦੋ ਇਹ ਲਏ ਨੇ ਛੋਟੇ। ਦੋ ਇਹ ਲਏ ਨੇ ਵੱਡੇ ਅਤੇ ਦੋ ਇਹ ਲਏ ਨੇਗੇ ਮੈਂ ਛੋਟੇ। ਇਹਦੇ ਨਾਲ ਇੱਕ ਜਿਹੜਾ ਢੱਕਣ ਐਕਸਟਰਾ ਦਿੱਤਾ ਸੀਗਾ ਵੀਰੇ ਨੇ, ਕਹਿੰਦੇ ਕਈ ਵਾਰੀ ਟੁੱਟ ਵਗੈਰਾ ਜਾਵੇ, ਹੈ ਨਾ, ਵੀ ਤੁਸੀਂ, ਪਰ ਇਹਦੇ ਨਾਲ ਆਹ ਜਿਹੜਾ ਢੱਕਣ ਜ਼ਿਆਦਾ ਮੈਚ ਕਰਦਾ ਲੱਗਦਾ ਮੈਨੂੰ। ਮੈਨੂੰ ਐਂ ਲੱਗਿਆ ਵੀ ਕਿਤੇ ਉਹੀ ਇਹ ਲੱਗ ਰਹੇ ਤਾਂ ਨਹੀਂ ਕਿਤੇ ਦੇ ਲੱਗਦਾ ਤਾਂ ਇੱਦਾਂ ਹੀ ਆ, ਹੈ ਨਾ, ਵੀ ਜਿਵੇਂ ਲੱਗ ਰਹੇ ਹੁੰਦੇ ਆ। ਚਲੋ ਕੋਈ ਗੱਲ ਨਹੀਂ, ਵੈਸੇ ਸੋਹਣੇ ਲੱਗੇ ਮੈਨੂੰ ਨਾ। ਬਹੁਤ ਚਿਰ ਦੀ ਇਹਨਾਂ ਨੂੰ ਲੈਣ ਦੀ ਰੀਝ ਸੀਗੀ ਵੀ ਅਚਾਰ ਵਗੈਰਾ ਇਹਨਾਂ ਨੂੰ ਬਰਨੀਆਂ ਜਿਹੀਆਂ ਨੇਗੀਆਂ, ਅਚਾਰ ਵਗੈਰਾ ਵੀ ਕੁਛ ਰੱਖਿਆ ਜਾਂਦਾ, ਹੈ ਨਾ। ਅਤੇ ਬਹੁਤ ਸੋਹਣੀਆਂ ਲੱਗੀਆਂ। ਇਹ ਲਈਆਂ ਨੇ ਮੈਂ ਅੱਜ ਚਾਰ। ਚਲੋ ਜੀ, ਆਪਾਂ ਹੁਣ ਲਗਾਉਂਦੇ ਹਾਂ ਬੇਟੀ ਦੇ ਸੂਟ 'ਤੇ ਲਾਈਨਿੰਗ। ਪਹਿਲਾਂ ਉੱਧਰ ਮੇਰੇ ਲਵੇ ਭੈਣ ਆ ਗਈ ਕੋਈ ਕੰਮ ਕਰਾਉਣ ਵਾਸਤੇ। ਸਾਰੇ ਕੰਮ ਘਰ ਦੇ ਖਤਮ ਕਰਨ ਤੋਂ ਬਾਅਦ ਅਤੇ ਜਦੋਂ ਮੈਂ ਲੱਗੀ ਸੂਟ ਨੂੰ ਉਹ ਕਰਨ ਵੀ ਚਲੋ ਆਪਾਂ ਲਾਈਨਿੰਗ ਲਗਾ ਕੇ, ਹੈ ਨਾ, ਇਹਨੂੰ ਸਿਲਾਈ ਕਰਦੇ, ਅਤੇ ਜਾਨੂੰ ਕੋਈ ਭੈਣ ਆ ਗਈਆਂ ਥਰੈਡਿੰਗ ਕਰਵਾਉਣ ਦੇ ਲਈ, ਉੱਧਰ ਚਲੇ ਗਈ ਅਤੇ ਉਹ ਗਈਆਂ ਅਤੇ ਨਾਲ ਦੀ ਨਾਲ ਇਹ ਵਾਲਾ ਵੀਰਾ ਆ ਗਿਆ, ਹੈ ਨਾ, ਜਿਹਦੇ ਕੋਲ ਇੱਦਾਂ ਦਾ ਸਮਾਨ ਸੀਗਾ ਸਾਰਾ ਕੁਛ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਹੈ ਨਾ, ਟਰੇਆਂ ਵਗੈਰਾ ਇਹੋ ਜਿਹਾ ਕੁਛ ਸੀਗਾ। ਅਤੇ ਲਓ ਜੀ, ਇੱਥੇ ਬਸ ਮੈਂ ਲੱਗ ਗਈ ਸੀਗੀ ਸੂਟ 'ਤੇ ਲਾਈਨਿੰਗ ਲਗਾਉਣ। ਬਸ ਸਾਰੇ 'ਤੇ ਲਗਾ ਲਈ ਸੀ, ਬਸ ਇਹ ਐਂਡ 'ਤੇ ਬਾਹਾਂ 'ਤੇ, ਬਸ ਫਰੋਕ ਦੇ ਨਾ ਨੀਚੇ ਵਾਲੇ ਘੇਰੇ 'ਤੇ ਰਹਿੰਦੀ ਸੀਗੀ ਲਗਾਉਣ ਵਾਲੀ। ਅਤੇ ਬਸ ਇੱਥੇ ਹੀ ਆਪਾਂ ਆਪਣੀ ਵੀਡੀਓ ਦਾ ਕਰਦੇ ਹਾਂ ਐਂਡ। ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਫਸਟ ਟਾਈਮ ਆਏ ਹੋ, ਅਤੇ ਲਾਈਕ, ਸ਼ੇਅਰ ਅਤੇ ਇੱਕ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਅੱਗੇ ਵੀ ਆਪਦੇ ਫਰੈਂਡ ਸਰਕਲ 'ਚ ਵੀਡੀਓ ਆਪਣੀ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਛੋਟਾ ਥੋੜ੍ਹਾ ਜਿਹਾ।